ਡਾਕੂਮੈਂਟ ਕਢਾਏ, ਜਾਲੀ ਆਧਾਰ ਕਾਰਡ ਲਾ ਕੇ ਇਹਨਾਂ ਨੇ, ਮਤਲਬ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਐਸਡੀਐਮ ਸਾਹਿਬ, ਡੀਸੀ ਸਾਹਿਬ, ਐਸਐਸਪੀ ਸਾਹਿਬ, ਕਾਨੂੰਨ ਥਾਣੇ, ਮਤਲਬ ਸਾਡਾ ਝੋਨਾ ਵੀ ਇਹਨਾਂ ਨੇ ਫਸਲ ਵੀ ਡੱਕੀ।
ਕਾਰਵਾਈ, ਜਿਹੜਾ ਬੰਦਾ ਗਲਤ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਅਸੀਂ ਤੇ ਖਰੀਦਦਾਰ ਹਾਂ। ਬਾਕੀ ਬੰਦੇ ਜਿਨ੍ਹਾਂ ਨੇ ਰਜਿਸਟਰੀ ਸਾਨੂੰ ਕੀਤੀ ਹੈ, ਉਹ ਜੀਂਦੇ ਜਾਗਦੇ ਨੇ। ਅਸੀਂ ਪੈਸੇ ਦਿੱਤੇ ਆ, ਪੈਸੇ ਦੇ ਕੇ ਅਸੀਂ ਲੜਾਈ ਮੁੱਲ ਨਹੀਂ ਲੈਂਦੇ।
ਇਹਨਾਂ ਨੇ ਚੌ- ਗਿਆਰਾਂ ਕਿੱਲੇ ਪੈਲੀ ਦੀ ਰਜਿਸਟਰੀ ਕਰਾਈ ਹੈ ਦੋਵਾਂ ਪਰਿਵਾਰਾਂ ਨੇ ਮਿਲ ਕੇ। ਇੱਥੇ ਵੀ ਇੱਥੇ ਸਰੋਂ ਹੀ, ਹਾਂਜੀ, ਸਰੋਂ ਦੀ ਫਸਲ ਹੀ, ਉਹ ਵੀ ਇਹਨਾਂ ਨੇ ਨਸ਼ਟ ਕਰਾਈ।
ਪ੍ਰਾਪਰਟੀ ਸੇਲ ਕਰਨ ਵਾਲੇ ਵਿਅਕਤੀ ਆ, ਮੌਜੂਦਾ ਜਿੰਦਾ ਹੈ ਅਜੇ ਵੀ ਆ, ਹਾਲ ਵਾਸੀ ਕੋਟਲੀ ਛਿਆਣੀਆਂ ਦੇ ਆ। ਉਹਨਾਂ ਦੀਆਂ ਰਾਜਕੌਰ ਦੀਆਂ ਪੁੱਤਰੀਆਂ ਆ, ਉਹ ਕੁਝ ਦੀਨਾ ਨਗਰ ਵੱਲ ਰਹਿੰਦੀਆਂ। ਉਹਨਾਂ ਦੀਆਂ ਪਾਵਰ ਆਫ ਅਟਰਨੀਆਂ ਤੇ ਮੇਰੀ ਰਜਿਸਟਰੀ ਹੋਈ ਆ ਉਹਨਾਂ।
ਵਿਦ ਪ੍ਰੂਫ ਅਸੀਂ ਐਸਐਸਪੀ ਸਾਹਿਬ ਨੂੰ ਦਿੱਤੇ ਆ ਵੀ ਇਹ ਜਾਲੀ ਆ, ਆਧਾਰ ਕਾਰਡ ਅਸੀਂ ਸਾਰਾ ਨਾਲ ਲਾਇਆ, ਵਿਦ ਅਸੀਂ ਡੀਸੀ ਸਾਹਿਬ ਨੂੰ ਦਿੱਤੇ ਆ।
ਸਾਲ ਤੋਂ ਸਾਲ ਹੋ ਗਿਆ, ਇਹਨਾਂ ਨੇ ਕਹਿੰਦੇ ਰਜਿਸਟਰੀ ਕਰਾ ਲਈ ਹੈ, ਡੁਪਲੀਕੇਟ ਰਜਿਸਟਰੀ ਕਰਾਈ ਹੈ ਇਹਨਾਂ ਨੇ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਹਲਕੇ 'ਚ ਪੈਂਦੇ ਕਾਨੂੰਵਾਨ ਵਿੱਚ ਇੱਕ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਇੱਕ ਪਰਿਵਾਰ ਦੀ ਚੌਦਾਂ ਕਿੱਲੇ ਜ਼ਮੀਨ ਪਿੰਡ ਦੇ ਹੀ ਰਹਿਣ ਵਾਲੇ ਦੋ ਵਿਅਕਤੀਆਂ ਵੱਲੋਂ ਡੁਪਲੀਕੇਟ ਪਾਵਰ ਅਟਰਨੀਆਂ ਬਣਾ ਕੇ ਜ਼ਮੀਨ ਨੂੰ ਖਰੀਦ ਲਿਆ ਗਿਆ। ਇਸ ਦੀ ਜਾਣਕਾਰੀ ਦਿੰਦੇ ਹੋਏ ਪੀੜਿਤ ਪਰਿਵਾਰ ਦੇ ਦਵਿੰਦਰ ਸਿੰਘ ਅਤੇ ਉਸ ਦੇ ਭਰਾ ਨੇ ਦੱਸਿਆ ਕਿ ਕਾਨੂੰਵਾਨ ਦੇ ਵਿੱਚ ਸਾਡੀ ਜ਼ਮੀਨ ਪੈਂਦੀ ਹੈ। ਪਿੰਡ ਦੇ ਹੀ ਵਿਅਕਤੀਆਂ ਵੱਲੋਂ ਜਾਲੀ ਪਾਵਰ ਆਫ ਅਟਰਨੀਆਂ ਜੰਮੂ ਤੋਂ ਬਣਵਾ ਕੇ, ਜਾਲੀ ਡਾਕੂਮੈਂਟ ਤਿਆਰ ਕਰਵਾ ਕੇ ਦੋਸ਼ੀਆਂ ਵੱਲੋਂ ਕਾਨੂੰਵਾਨ ਤਹਿਸੀਲ ਦੇ ਵਿੱਚ ਜ਼ਮੀਨ ਨੂੰ ਆਪਣੇ ਨਾਂ ਕਰਵਾ ਲਿਆ। ਅਸੀਂ ਇਸ ਦੀ ਸ਼ਿਕਾਇਤ ਡਿਪਟੀ ਸਾਹਿਬ ਅਤੇ ਐਸਐਸਪੀ ਸਾਹਿਬ ਨੂੰ ਵੀ ਦਿੱਤੀ ਹੈ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉੱਥੇ ਹੀ ਪਿੰਡ ਵਾਸੀਆਂ ਵੱਲੋਂ ਵੀ ਕਿਹਾ ਗਿਆ ਕਿ ਇਹ ਜ਼ਮੀਨ ਇਸ ਪਰਿਵਾਰ ਦੀ ਹੈ, ਇਹਨਾਂ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਹੋਰ ਉਹਨਾਂ ਨੇ ਕੀ ਕੀ ਬੋਲਿਆ, ਤੁਸੀਂ ਆਪ ਹੀ ਸੁਣੋ।
ਦਵਿੰਦਰ ਸਿੰਘ ਸਾਨੂੰ ਬਲਵੀਰ ਸਿੰਘ। ਕਹਿਣਾ ਹੈ ਮੈਂ ਚਾਹੁੰਦਾ ਜੀ, ਆਹ ਜਿਹੜੀ ਸਾਡੀ ਜ਼ਮੀਨ ਹੈ ਜੀ, ਬਾਂਗਰ ਤੇ ਪੈਂਦੀ ਆ, ਕਾਨੂੰਨ ਰਕਬਾ ਹੈ। ਇਹ ਜਾਲੀ ਪਾਵਰ ਆਫ ਅਟਰਨੀਆਂ ਬਣਾ ਕੇ ਮਹਿੰਦਰ ਸਿੰਘ, ਲਾਲ ਸਿੰਘ, ਬਲਵਿੰਦਰ ਸਿੰਘ ਪੁੱਤਰ ਮਹਿੰਦਰ ਸਿੰਘ, ਇੱਕ ਬਲਵੀਰ ਸਿੰਘ ਪੁੱਤਰ ਬਲਵੰਤ ਸਿੰਘ ਮਨਾਸ, ਉਹਨਾਂ ਦੀ ਫੈਮਿਲੀ ਸਾਰੀ ਰਲ ਕੇ ਇਹਨਾਂ ਨੇ ਜੰਮੂ ਦੇ ਨਾਇਬ ਤੇ ਰਜਿਸਟਰਾਰ ਨਾਲ ਮਿਲ ਕੇ ਉੱਥੋਂ ਜਾਅਲੀ ਡਾਕੂਮੈਂਟ ਤਿਆਰ ਕਰਕੇ ਤੇ ਕਾਹਨੂੰਵਾਨ ਦੇ ਨਾਇਬ ਨਾਲ ਮਿਲ ਕੇ ਇੰਤਕਾਲ ਚੜਾ ਕੇ ਔਰ ਰਜਿਸਟਰੀ ਕਰ ਕਰਾ ਕੇ ਫਿਰ ਸਾਨੂੰ ਪਤਾ ਲੱਗਿਆ, ਮਤਲਬ ਉੱਥੋਂ ਹੀ ਤਹਿਸੀਲ ਚੋਂ ਹੀ ਕਿਸੇ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ, ਸਾਨੂੰ ਪਤਾ ਲੱਗਿਆ, ਅਸੀਂ ਕੋਸ਼ਿਸ਼ ਕੀਤੀ, ਫਿਰ ਅਸੀਂ ਗਏ ਤੇ ਸਾਨੂੰ ਕਹਿਣ ਵੀ ਇਹ ਸਹੀ ਆ। ਫਿਰ ਅਸੀਂ ਡਾਕੂਮੈਂਟ ਕਢਾਏ, ਜਾਲੀ ਆਧਾਰ ਕਾਰਡ ਲਾ ਕੇ ਇਹਨਾਂ ਨੇ, ਮਤਲਬ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਐਸਡੀਐਮ ਸਾਹਿਬ, ਡੀਸੀ ਸਾਹਿਬ, ਐਸਐਸਪੀ ਸਾਹਿਬ, ਕਾਨੂੰਨ ਥਾਣੇ, ਮਤਲਬ ਸਾਡਾ ਝੋਨਾ ਵੀ ਇਹਨਾਂ ਨੇ ਫਸਲ ਵੀ ਡੱਕੀ। ਮਤਲਬ ਅਸੀਂ ਬੜੇ ਜ਼ੋਰ ਨਾਲ ਫਿਰ ਕਹਿਰ ਕੁਰ ਕੇ ਫਸਲ ਵੱਢੀ, ਕਬਜ਼ਾ ਫਿਰ ਸਾਰੀ ਜ਼ਮੀਨ ਤੇ ਸਾਡਾ ਹੀ, ਲੇਕਿਨ ਧੱਕੇਸ਼ਾਹੀ ਸਾਡੇ ਨਾਲ ਕਰਦਾ। ਹੁਣ ਅਸੀਂ ਕਣਕ ਬਾਂਗਰ ਬੀਜੀ ਆ, ਉਹ ਵੀ ਖਰਾਬ ਕਰਦੇ ਆ। ਇਹ ਫਸਲ ਤੇ ਖਰਾਬ ਕੀਤੀ, ਫਿਰ ਝੋਨੇ ਦੀ ਕੀਤੀ ਇਹਨਾਂ ਨੇ। ਉੱਥੇ ਇਹਨਾਂ ਨੇ ਚੌ- ਗਿਆਰਾਂ ਕਿੱਲੇ ਪੈਲੀ ਦੀ ਰਜਿਸਟਰੀ ਕਰਾਈ ਆ ਦੋਵਾਂ ਪਰਿਵਾਰਾਂ ਨੇ ਮਿਲ ਕੇ।
ਇੱਥੇ ਵੀ ਇੱਥੇ ਸਰੋਂ ਹੀ, ਹਾਂਜੀ, ਸਰੋਂ ਦੀ ਫਸਲ ਹੀ, ਉਹ ਵੀ ਇਹਨਾਂ ਨੇ ਨਸ਼ਟ ਕਰਾਈ। ਅਸੀਂ ਸਾਰੇ ਪ੍ਰਸ਼ਾਸਨ ਨੂੰ, ਮਤਲਬ ਜਲੰਧਰ ਕਮਿਸ਼ਨ ਨੂੰ ਵੀ ਹੁਣ ਪਰਸੋਂ ਚੌਥ ਦੀ ਇੱਕ ਅਸੀਂ ਰਿਪੋਰਟ ਤਲਬ ਕਰਵਾਈ ਹੈ ਇਹਦੇ ਮੁਤਲਕ, ਲੇਕਿਨ ਸਾਡੀ ਕਿਤੇ ਸੁਣਵਾਈ ਨਹੀਂ ਹੋਈ। ਵਿਦ ਪ੍ਰੂਫ ਅਸੀਂ ਐਸਐਸਪੀ ਸਾਹਿਬ ਨੂੰ ਦਿੱਤੇ ਆ ਵੀ ਇਹ ਜਾਲੀ ਆ, ਆਧਾਰ ਕਾਰਡ ਅਸੀਂ ਸਾਰਾ ਨਾਲ ਲਾਇਆ, ਵਿਦ ਅਸੀਂ ਡੀਸੀ ਸਾਹਿਬ ਨੂੰ ਦਿੱਤੇ ਆ। ਕਾਹਨੂੰਵਾਨ ਐਸਐਚਓ ਸਾਹਿਬ ਨੂੰ ਵੀ ਅਸੀਂ ਬੜੀ ਬੇਨਤੀ ਕੀਤੀ ਹੈ ਜੀ, ਇਹ ਸਾਡੇ ਨਾਲ ਧੱਕਾ ਹੋਣ ਦਿਆ ਆ, ਫਸਲ ਅਸੀਂ ਬੜੀ ਮੁਸ਼ਕਲ ਬੀਜੀ ਆ ਜੀ ਜ਼ੋਰ ਨਾਲ, ਉਹਨਾਂ ਨੂੰ ਪਾਣੀ ਲਾਉਂਦੇ ਆ ਤਾਂ ਸਾਨੂੰ ਕਹਿੰਦੇ ਕੇਸ ਵਾਪਸ ਲਓ, ਦਰਖਾਸਤਾਂ ਵਾਪਸ ਲਓ, ਸਾਨੂੰ ਧਮਕੀਆਂ ਮਾਰਦੇ ਆ। ਇਹ ਪੋਲੀਟੀਕਲ ਪੈਸੇ ਵਾਲੇ ਬੰਦੇ ਆ, ਜਾਲੀ ਇਹ ਕੰਮ ਕਰਦੇ ਆ। ਹੋਰ ਵੀ ਇਹਨਾਂ ਨੇ ਬਹੁਤ ਹੀ ਕਾਹਨੂੰਵਾਨ ਵਿੱਚ ਚੰਨਰ ਪੀਰ ਦੀ ਪੈਲੀ ਰਕਬਾ, ਉਹ ਵੀ ਇਹਨਾਂ ਨੇ ਇਦਾਂ ਹੀ ਧੱਕੇ ਨਾਲ ਕਬਜ਼ਾ ਕੀਤਾ ਆ। ਇਹ ਜਿਹੜਾ ਬਲਬੀਰ ਮਨਹਾਸ ਆ, ਇਹਦਾ ਪਰਿਵਾਰ ਦਾ ਕੰਮ ਹੀ ਇਹੀ ਇਹਨਾਂ ਦੋਵਾਂ ਦਾ, ਜਾਲੀ ਦਸਤਾਵੇਜ਼ ਤਿਆਰ ਕਰਾ ਕੇ ਰਜਿਸਟਰੀਆਂ ਕਰਾਉਣੀਆਂ, ਔਰ ਇੰਨਾ ਪੈਸਾ ਇਹਨਾਂ ਨੇ ਜਿਹੜਾ ਸ਼ੋਅ ਕੀਤਾ, ਕਿੱਥੋਂ ਆਇਆ, ਕਿੱਦਾਂ ਕਰਾਇਆ, ਸਾਨੂੰ ਇਹਦਾ ਇਨਸਾਫ ਦਿਵਾਇਆ ਜਾਏ। ਅਸੀਂ ਮੀਡੀਆ ਦਾ ਅਸੀਂ ਕਰਨੇ ਆ ਵੀ ਸਾਡੀ ਜ਼ਮੀਨ ਨੂੰ ਮੁੜ ਕੇ ਉੱਥੇ ਹੀ ਲਿਆਂਦਾ ਜਾਵੇ ਔਰ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਚਾਰ ਸੌ ਵੀਹ ਦੀ ਪਰਚਾ ਕੀਤਾ ਜਾਵੇ।
ਹਾਂਜੀ, ਨਾਮ ਮੇਰਾ ਸੰਦੀਪ ਕੁਮਾਰ।
ਹਾਂਜੀ, ਕੀ ਮਸਲਾ ਕੀ ਹੈ?
ਸਰ, ਸਾਡੀ ਇਹ ਜ਼ਮੀਨ ਆ ਜਿਹੜੀ ਬਾਂਗਰ 'ਚ ਪੈਂਦੀ ਹੈ ਤੇ ਸਾਡਾ ਮਸਲਾ ਜਿਹੜਾ ਅਦਾਲਤ 'ਚ ਪਹਿਲਾਂ ਚੱਲ ਰਿਹਾ। ਸਾਡੇ ਅਸੀਂ ਚਾਚੇ ਤਾਏ ਦੇ ਮੁੰਡੇ ਆ, ਸਾਡਾ ਪਹਿਲਾਂ ਅਦਾਲਤ 'ਚ ਚੱਲ ਰਿਹਾ ਕੇਸ ਤੇ ਇਹ ਤੀਜੀ ਪਾਰਟੀ ਹੈ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹਨਾਂ ਨੇ ਵਿੱਚ ਆ ਕੇ ਤੇ ਜਿਹੜੀ ਸਾਡੀ ਜ਼ਮੀਨ ਦਾ ਇਹਨਾਂ ਨੇ ਜਿਹੜੇ ਜਾਲੀ ਦਸਤਾਵੇਜ਼ ਤਿਆਰ ਕਰਕੇ ਤੇ ਸਾਡੀ ਜ਼ਮੀਨ ਜਿਹੜੀ ਇਹਨਾਂ ਰਜਿਸਟਰੀਆਂ ਕਰਾ ਲਈਆਂ। ਠੀਕ ਹੈ ਜੀ, ਜਿਹਦੀ ਅਸੀਂ ਸਰ ਰਿਪੋਰਟਾਂ ਅਸੀਂ ਥੱਲੋਂ ਤੋਂ ਲੈ ਕੇ ਭਗਵੰਤ ਮਾਨ ਸਾਹਿਬ ਤੋਂ ਲੈ ਕੇ ਤਾਂ ਤੱਕ ਸਰ ਅਸੀਂ ਕੀਤੀਆਂ ਹੋਈਆਂ ਵਾ ਤੇ ਸਰ ਜਿਹੜੀ ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਸਰ, ਕੋਈ ਨਹੀਂ ਬੁਲਾਇਆ ਇਹਨਾਂ ਨੇ ਸਰ ਸਾਨੂੰ।
ਕੋਈ ਧੱਕਿਆ ਹੋਇਆ?
ਸਰ ਧੱਕੇ ਨਾਲ ਸਰ ਸਾਨੂੰ ਪਤਾ ਹੀ ਨਹੀਂ ਹੈ। ਇਹ ਤਾਂ ਬਾਅਦ ਚ ਸਰ ਸਾਨੂੰ ਜਦੋਂ ਪਤਾ ਲੱਗਾ, ਅਸੀਂ ਭੱਜ ਦੌੜ ਕੀਤੀ। ਅਸੀਂ ਆਪਣੇ ਸਾਰੇ ਪੁਰਾਣੇ ਡਾਕੂਮੈਂਟ ਜਿਹੜੇ ਉੱਨੀ ਸੌ ਪੰਜਾਹ ਦੇ ਸਰ ਸਾਡੇ ਕੋਲ ਹੈਗੇ ਆ, ਠੀਕ ਹੈ ਜੀ ਸਰ, ਅਸੀਂ ਉਹ ਸਾਰੇ ਡਾਕੂਮੈਂਟ ਲੈ ਕੇ ਸਰ ਜਦੋਂ ਅਸੀਂ ਗਏ ਆ, ਪੇਸ਼ ਕੀਤੇ ਆ, ਜਦੋਂ ਇਹ ਰਿਪੋਰਟਾਂ ਦੇ ਨਾਲ ਲਾਏ ਆ ਤੇ ਸਰ ਪਰ ਆਹ ਗਾਹਾਂ ਆ ਕੇ ਸਰ ਸਾਡੀ ਹੁਣ ਕੋਈ ਮਤਲਬ ਕਿ ਹੋ ਨਹੀਂ ਰਹੀ।
ਇੰਤਕਾਲ 'ਚ ਵੀ ਤੁਹਾਡਾ ਨਾਮ ਬੋਲਦਾ ਹਰੇ?
ਹਾਂਜੀ ਸਰ, ਸਾਰਾ ਬੋਲਦਾ ਜੀ ਸਰ, ਸਾਰੇ ਪਾਸੇ ਨਾ ਬੋਲਦਾ, ਸਾਡੇ ਕੋਲ ਪੁਰਾਣੇ ਪੇਪਰ ਪਏ ਆ।
ਸਾਰੇ ਉੱਨੀ ਸੌ ਪੰਜਾਹ ਚ ਇੰਤਕਾਲ ਹੋਇਆ।
ਇਹਨਾਂ ਨੇ ਤੁਹਾਡੇ ਨਾਲ ਫਰੋਡ ਡੁਪਲੀਕੇਟ ਕਾਰਡ ਬਣਾ ਕੇ।
ਫਰੋਡ, ਹਾਂਜੀ, ਡੁਪਲੀਕੇਟ ਸਰ ਇਹਨਾਂ ਆਧਾਰ ਕਾਰਡ ਬਣਾ ਕੇ, ਜਿਹੜਾ ਸਰਟੀਫਿਕੇਟ ਬਣਾ ਕੇ ਤੇ ਸਰ ਇਹਨਾਂ ਨੇ ਇਹ ਫਰੋਡ ਕੀਤਾ ਵਾ। ਹਾਂਜੀ, ਮੰਗ ਹੈ ਸਰ ਇਹਨਾਂ ਤੇ ਬਣਦੀ ਕਾਰਵਾਈ ਹੋਵੇ ਤੇ ਸਾਡੀ ਜ਼ਮੀਨ ਜਿੱਥੇ ਹੈਗੀ ਆ ਉੱਥੇ ਫਿਰ ਲਿਆਈ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ ਸਰ।
ਕੀ ਮੰਗ ਹੈ ਤੁਹਾਡੀ?
ਪਹਿਲੀ ਬਲਬੀਰ ਸਿੰਘ ਉਹਨਾਂ ਨੇ ਸਾਡੀ ਹੋਸ਼ ਤੋਂ ਪਹਿਲੇ ਦੀ ਇਹੋ ਹੀ ਬੰਦੇ ਇਹ ਟੱਬਰ, ਤੇ ਹੁਣ ਹੀ ਇਹ ਸਾਲ ਤੋਂ ਸਾਲ ਹੋ ਗਿਆ ਇਹਨਾਂ ਨੇ ਕਹਿੰਦੇ ਰਜਿਸਟਰੀ ਕਰਾ ਲਈ ਹੈ, ਡੁਪਲੀਕੇਟ ਰਜਿਸਟਰੀ ਕਰਾਈ ਹੈ ਇਹਨਾਂ ਨੇ।
ਕਿੰਨੀ ਪੈਲੀ ਹੈ ਇਹ ਵਾਲੀ ਤੇ?
ਦਸ ਕਨਾਲ ਪੈਲੀ ਹੈ ਜੀ।
ਤੇ ਦੂਸਰੀ ਪਾਰਟੀ ਨੇ ਧੱਕਿਆ ਕਰਨ ਦੀ ਉਹਨਾਂ ਨਾਲ?
ਹਾਂਜੀ, ਧੱਕਾ ਕਰਨ ਦੇ ਜੀ।
ਕੀ ਮੰਗ ਇਹਨਾਂ ਵਾਸਤੇ?
ਇਹਨਾਂ ਦੇ ਇਹੋ ਹੀ ਹੈ ਵੀ ਇਹਨਾਂ ਦਾ ਕਾਨੂੰਨੀ ਕਾਰਵਾਈ ਇਹਨਾਂ ਦੇ ਹੋਏ, ਇਹਨਾਂ ਨੂੰ ਪੈਲੀ ਇਹਨਾਂ ਦੀ ਰਜਿਸਟਰੀ ਜਿਹੜੀ ਆ ਕੈਂਸਲ ਕੀਤੀ ਜਾਵੇ।
ਜ਼ਮੀਨ ਜੀ ਇਹਨਾਂ ਦੀ ਹੈ ਮੁੱਢ ਤੋਂ ਸ਼ੁਰੂ ਤੋਂ ਹੀ। ਇਹ ਪਹਿਲੋਂ ਬਾਗ ਹੁੰਦਾ ਸੀ, ਫਿਰ ਇਹਨਾਂ ਨੇ ਬਾਗ ਬੂਗ ਵਢਾਤਾ, ਬਾਗ ਦੇ ਪੱਠੇ ਲਾਪੇ ਬੀਜਣ ਸਭ ਕੁਛ। ਤੇ ਐ ਕੀ ਸੀਜ਼ਨ ਦੇ ਵਿੱਚ ਇਹਨਾਂ ਨੇ ਉਹ ਕਹਿੰਦਾ ਵੀ ਮੈਂ ਖਰੀਦ ਲਈ ਹੈ ਮੁੱਲ, ਤੁਸੀਂ ਨਿਕਲੋ, ਛੱਡ ਦਿਓ।
ਸਜ਼ਾ ਹੋਣੀ ਚਾਹੀਦੀ ਹੈ ਤੇ ਮੁਆਵਜ਼ਾ ਮਿਲਣਾ ਚਾਹੀਦਾ।
ਔਰ ਇਹਨਾਂ ਦੇ ਪਹਿਲੀ ਵਾਪਸ ਹੋਣੀ।
ਹਾਂਜੀ।
ਉੱਥੇ ਹੀ ਦੂਜੇ ਪਾਸੇ ਬਲਵੀਰ ਸਿੰਘ ਅਤੇ ਬਲਵਿੰਦਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਬਲਬੀਰ ਸਿੰਘ। ਸਰ ਜੀ, ਅਸੀਂ ਨਾ ਤੇ ਕੋਈ ਦਵਿੰਦਰ ਸਿੰਘ ਸਾਨੂੰ ਬਲਬੀਰ ਸਿੰਘ ਦੀ ਕੋਈ ਜ਼ਮੀਨ ਖਰੀਦੀ ਹੈ ਅਤੇ ਨਾ ਹੀ ਇਹਨਾਂ ਨਾਲ ਸਾਡਾ ਕੋਈ ਝਗੜਾ ਹੈ। ਅਗਰ ਅਸੀਂ ਇਹਨਾਂ ਦੀ ਕੋਈ ਜ਼ਮੀਨ ਖਰੀਦੀ ਹੋਏ ਤੇ ਇਹ ਆਪਣੇ ਮਾਲਕੀ ਪੇਸ਼ ਕਰਨ, ਅਸੀਂ ਇਹਨਾਂ ਦੀ ਜ਼ਮੀਨ ਛੱਡਣ ਨੂੰ ਬਿਲਕੁਲ ਤਿਆਰ ਹਾਂ। ਅਸੀਂ ਜਿਹੜੀ ਜ਼ਮੀਨ ਖਰੀਦ ਕੀਤੀ ਹੈਗੀ ਆ, ਉਹ ਅਸੀਂ ਕੀਤੀ ਹੈ ਸ਼ਾਮ ਨਰਿੰਦਰ ਦੇ ਪਰਿਵਾਰ ਦੀ ਤੇ ਉਹਨਾਂ ਦੇ ਦਸਤਾਵੇਜ਼ ਮੈਂ ਤੁਹਾਨੂੰ ਪੇਸ਼ ਕਰ ਰਿਹਾ। ਬਾਕੀ ਇਸ ਸੰਬੰਧ ਵਿੱਚ ਮਾਨਯੋਗ High Court Haryana, Punjab and Haryana High Court and District Gurdaspur ਅਦਾਲਤ ਵਿੱਚ ਕੇਸ ਚੱਲ ਰਹੇ ਨੇ, ਜੋ ਉਹਨਾਂ ਦਾ ਫੈਸਲਾ ਹੋਵੇਗਾ ਉਹ ਮਨਜ਼ੂਰ ਹੋਏਗਾ। ਬਾਕੀ ਜੋ ਵੀ ਬਾਕੀ ਜੋ ਵੀ ਇਹ ਸਾਡੇ ਤੇ ਦਲਵਿੰਦਰ ਸਿੰਘ ਦੋਸ਼ ਲਗਾ ਰਿਹਾ ਹੈ, ਇਹ ਸਭ ਝੂਠੇ ਤੇ ਬੇਬੁਨਿਆਦ ਹਨ। ਅਸੀਂ ਇਹਨਾਂ ਦਾ ਖੰਡਨ ਕਰਦੇ ਹਾਂ। ਸਾਡੇ ਕੋਲ ਉਹਨਾਂ ਨੇ ਪਹਿਲੇ ਫਰਦ ਪੇਸ਼ ਕੀਤੀ ਗਈ, ਉਹਦੇ ਬਾਅਦ ਉਹਨਾਂ ਨੇ ਅਸੀਂ ਫਰਦ ਚੈੱਕ ਕੀਤੀ, ਉਹਦੇ ਬਾਅਦ ਉਹਨਾਂ ਨੇ ਆਪਣੀ ਵਿਰਾਸਤਾਂ ਚੇਂਜ ਕਰਾਈਆਂ, ਉਹਦੇ ਬਾਅਦ ਉਹਨਾਂ ਨੇ ਪਾਵਰ ਆਫ ਅਟਰਨੀ ਪੇਸ਼ ਕੀਤੀ ਗਈ, ਉਹ ਪਾਵਰ ਆਫ ਅਟਰਨੀ ਆਪ ਤਹਿਸੀਲਦਾਰ ਸਾਹਿਬ ਦੇ ਪੇਸ਼ ਕੀਤੀ ਗਈ। ਉਹਨਾਂ ਨੇ ਉਹ ਪਾਵਰ ਆਫ ਅਟਰਨੀ ਵੈਰੀਫਿਕੇਸ਼ਨ ਕਰਾਈ ਹੈ, ਜੰਮੂ ਤੋਂ ਵੈਰੀਫਿਕੇਸ਼ਨ ਹੋ ਕੇ ਆਈ ਹੈ ਪਾਵਰ ਆਫ ਅਟਰਨੀ, ਉਹਦੇ ਆਧਾਰ ਤੇ ਰਜਿਸਟਰੀਆਂ ਹੋਈਆਂ।
ਕੀ ਮੰਗ ਕਰਦੇ ਹੋ ਜਿਸ ਤਰ੍ਹਾਂ ਤੁਹਾਡੇ
ਅਸੀਂ ਮੰਗ ਇਹ ਕਰਦੇ ਹਾਂ ਕਿ ਅਗਰ ਅਸੀਂ ਗਲਤ ਹਾਂ, ਦਲਵਿੰਦਰ ਸਿੰਘ ਆਪਣੀ ਜਾਇਦਾਦ ਦੇ ਡਾਕੂਮੈਂਟ ਪੇਸ਼ ਕਰੇ, ਅਗਰ ਇਹਨਾਂ ਦੀ ਮਾਲਕੀ ਹੈ ਤੇ ਅਸੀਂ ਉਹਨੂੰ ਛੱਡਣ ਨੂੰ ਬਿਲਕੁਲ ਤਿਆਰ ਹਾਂ। ਅੱਜ ਹਰਾਸਮੈਂਟ ਕਰ ਰਿਹਾ ਔਰ ਇਸ ਦਾ ਵੀ ਫੈਸਲਾ ਹੋਣਾ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ, ਜਿਹੜਾ ਬੰਦਾ ਗਲਤ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਅਸੀਂ ਤੇ ਖਰੀਦਦਾਰ ਹਾਂ, ਬਾਕੀ ਬੰਦੇ ਜਿਨ੍ਹਾਂ ਨੇ ਰਜਿਸਟਰੀ ਸਾਨੂੰ ਕੀਤੀ ਹੈ ਉਹ ਜੀਂਦੇ ਜਾਗਦੇ ਨੇ। ਅਸੀਂ ਪੈਸੇ ਦਿੱਤੇ ਆ, ਪੈਸੇ ਦੇ ਕੇ ਅਸੀਂ ਲੜਾਈ ਮੁੱਲ ਨਹੀਂ ਲੈ ਸਕਦੇ।
ਕਿੰਨੀ ਪੈਲੀ ਲਈ?
ਅਸੀਂ ਪੈਲੀ ਲਈ ਗਿਆਰਾਂ ਕਿੱਲੇ।
ਮੇਰਾ ਨਾਮ ਬਲਵਿੰਦਰ ਸਿੰਘ ਹੈ। ਮਸਲਾ ਸਰ ਕੁਝ ਵੀ ਨਹੀਂ ਹੈ, ਮੈਂ ਇੱਕ ਜ਼ਮੀਨ ਖਰੀਦੀ ਹੋਈ ਹੈ। ਜਿਹੜੀ ਜ਼ਮੀਨ ਮੈਂ ਖਰੀਦੀ ਹੋਈ ਹੈ ਇਹਨਾਂ ਕੋਲੋਂ ਤਾਂ ਮੈਂ ਉਹਦੇ ਵਿੱਚੋਂ ਕੁਝ ਨਹੀਂ ਲਿਆ। ਇਹਨਾਂ ਦੇ ਇੱਕ ਚਾਚਾ ਜੀ ਹੈਗੇ ਸੀ ਆਪਣੇ, ਉਹਨਾਂ ਦਾ ਨਾਮ ਹੈਗਾ ਸੀ ਜਗਤ ਸਿੰਘ। ਉਹਨਾਂ ਨੇ ਬਾਨਵੇਂ ਦੇ ਵਿੱਚ ਸੇਲ ਕੀਤੀ ਸੀ ਰਾਜਕੌਰ ਨੂੰ, ਠੀਕ ਹੈ ਜੀ। ਬਾਨਵੇਂ ਰਾਜਕੌਰ ਦੇ ਇੰਤਕਾਲ ਹੋਣ ਦੇ ਬਾਅਦ, ਮਾਨੇ ਵੀ ਰਾਜਕੌਰ ਦਾ ਦੇਹਾਂਤ ਹੋਣ ਦੇ ਬਾਅਦ ਜਿਹੜੀ ਵਿਰਾਸਤ ਆਈ ਉਹ ਉਹਨਾਂ ਦੇ ਬੱਚਿਆਂ ਨੂੰ ਤੇ ਉਹਨਾਂ ਦੇ ਪਤੀ ਦੇ ਨਾਂ ਤੇ ਚੜ੍ਹ ਗਈ ਤੇ ਉਹਨਾਂ ਦੇ ਹਿੱਸੇ ਵਿੱਚੋਂ ਲਗਭਗ ਤਿੰਨ ਕਿੱਲੇ ਜ਼ਮੀਨ ਹੈ ਜਿਹੜੀ ਉਹ ਬਣਦੀ ਸੀ। ਉਹ ਜ਼ਮੀਨ ਹੈ ਜਿਹੜੀ ਮੈਂ ਉਹਨਾਂ ਕੋਲੋਂ ਖਰੀਦੀ ਆ, ਰਾਜਕੌਰ ਦੇ ਬੱਚਿਆਂ ਕੋਲੋਂ ਤੇ ਉਹਨਾਂ ਦੇ ਪਤੀ ਕੋਲੋਂ। ਉਹਨਾਂ ਦੀਆਂ ਦੋ ਰਜਿਸਟਰੀਆਂ, ਇੱਕ ਮੈਂ ਸਰ ਦੋ ਹਜ਼ਾਰ ਤੇਈ ਚ ਕਰਵਾਈ ਆ। ਆ ਦੇਖੋ, ਇਹ ਹੈਗੀ ਆ ਜੀ ਮੇਰੇ ਕੋਲ ਛੇ ਨਵੰਬਰ ਦੋ ਹਜ਼ਾਰ ਤੇਈ ਦੀ, ਠੀਕ ਆ। ਮੇਰੇ ਕੋਲ ਫੁੱਲ ਪ੍ਰੋਪਰਲੀ ਡਾਕੂਮੈਂਟ ਹੈ ਇਸ ਚੀਜ਼ ਦੇ। ਇੱਕ ਰਜਿਸਟਰੀ ਹੈ ਜਿਹੜੀ ਇਹ ਸੱਤ ਕਨਾਲਾਂ ਤੇਰਾਂ ਮਰਲੇ ਦੀ ਸਰ, ਜਿਹੜੀ ਮੈਂ ਦੋ ਹਜ਼ਾਰ ਤੇਈ ਚ ਖਰੀਦੀ ਆ ਛੇ ਨਵੰਬਰ ਦੋ ਹਜ਼ਾਰ ਤੇਈ ਚ, ਠੀਕ ਹੈ ਜੀ। ਸੈਕੰਡ ਰਜਿਸਟਰੀ ਮੈਂ ਕਰਾਈ ਆ ਸਰ ਇਹ ਮੈਂ ਕਰਾਈ ਆ ਸੋਲਾਂ ਅਗਸਤ ਵੀਹ ਸੌ ਚੌਵੀ ਨੂੰ। ਇਹ ਮੇਰੀਆਂ ਸਰ ਪ੍ਰੋਪਰ ਰਜਿਸਟਰੀਆਂ, ਠੀਕ ਹੈ ਜੀ। ਆਹ ਦੇਖੋ, ਤੁਸੀਂ ਇਹ ਵੈਰੀਫਾਈ ਕਰੋ, ਠੀਕ ਹੈ ਜੀ। ਇਹ ਦੋਨੇ ਮੇਰੀਆਂ ਰਜਿਸਟਰੀਆਂ। ਓਕੇ ਸਰ, ਇਹ ਮੇਰੇ ਨਾਂ ਤੇ ਇੰਤਕਾਲ ਚੜ੍ਹਿਆ ਹੋਇਆ। ਪਹਿਲੇ ਵਿਰਾਸਤ ਦਾ ਨਾਂ ਹੈ, ਇਹ ਇੰਤਕਾਲ ਆ ਜਿਹੜਾ ਉਹ ਰਾਜਕੌਰ ਦੇ ਨਾਂ ਤੋਂ ਹੀ। ਉਹਦੇ ਬਾਅਦ ਜਦੋਂ ਮੈਂ ਮਾਲਕ ਬਣਿਆ ਤੇ ਆ ਦੇਖੋ, ਸਾਰੇ ਪ੍ਰੋਪਰ ਡਾਕੂਮੈਂਟਾਂ ਦੇ ਨਾਲ ਮੇਰਾ ਜਿਹੜਾ ਇੰਤਕਾਲ ਆ ਮੇਰੇ ਨਾਂ ਤੇ ਚੜ੍ਹਿਆ ਹੋਇਆ। ਦੇਖੋ, ਮੈਂ ਇਸ ਚੀਜ਼ ਦਾ ਪ੍ਰੋਪਰ ਖੰਡਨ ਕਰਦਾ, ਨਾ ਤੇ ਮੈਂ ਕੋਈ ਪ- ਗਲਤ ਕੰਮ ਕੀਤਾ ਹੈ, ਨਾ ਮੇਰੇ ਜਿਹੜੇ ਜਿੰਨੇ ਵੀ ਪ੍ਰਾਪਰਟੀ ਸੇਲ ਕਰਨ ਵਾਲੇ ਵਿਅਕਤੀ ਆ ਮੌਜੂਦਾ ਜਿੰਦਾ ਹੈ, ਅਜੇ ਵੀ ਇਹ ਹਾਲ ਵਾਸੀ ਕੋਟਲੀ ਛਿਆਨੀਆਂ ਦੇ ਆ, ਉਹਨਾਂ ਦੀਆਂ ਰਾਜਕੋਟ ਦੀਆਂ ਪੁੱਤਰੀਆਂ ਆ, ਉਹ ਕੁਝ ਦੀਨਾ ਨਗਰ ਵੱਲ ਰਹਿੰਦੀਆਂ। ਉਹਨਾਂ ਦੀਆਂ ਪਾਵਰ ਆਫ ਅਟਰਨੀਆਂ ਤੇ ਮੇਰੀ ਰਜਿਸਟਰੀ ਹੋਈ ਆ। ਉਹਨਾਂ ਦਾ ਪ੍ਰੋਪਰ ਐਡਰੈਸ, ਉਹਨਾਂ ਦੀਆਂ ਪਾਵਰ ਆਫ ਅਟਰਨੀਆਂ ਦੇ ਨੰਬਰ, ਸਾਰਾ ਕੁਝ ਮੇਰੇ ਇਹਨਾਂ ਦੀ ਰਜਿਸਟਰੀਆਂ ਦੇ ਵਿੱਚ ਲਿਖਿਆ ਹੋਇਆ ਹੈ। ਇਹਦੀ ਪ੍ਰੋਪਰ ਤੌਰ ਤੇ ਵੈਰੀਫਿਕੇਸ਼ਨ ਕੀਤੀ ਹੈ। ਮੈਨੂੰ ਇਸ ਚੀਜ਼ ਦਾ ਕੋਈ ਪ- ਇਹ ਸੀ ਵੀ ਮੈਂ ਜਿਹੜੀ ਜ਼ਮੀਨ ਖਰੀਦੀ ਸੀ, ਉੱਤੇ ਜਿਹੜਾ ਝੋਨਾ ਲੱਗਾ ਹੋਇਆ ਸੀ, ਉੱਤੇ ਮੈਂ ਕਹਿੰਦਾ ਸੀ ਵੀ ਮੈਂ ਇਹ ਖਰੀਦੀ ਹੈ, ਇਹ ਝੋਨੇ ਤੇ ਮੇਰਾ ਪ੍ਰੋਪਰ ਹੱਕ ਬਣਦਾ। ਇਹ ਵਿਅਕਤੀ ਕੀ ਕਰਦਾ ਸੀ? ਅਸੀਂ ਤੇ ਆਪਣੀ ਦੁਕਾਨ ਤੇ ਕੰਮ ਕਰ ਰਹੇ ਹਾਂ ਦੋਨੇ ਭਰਾ ਤੇ ਮੇਰੇ ਪਿਤਾ ਜੀ, ਕਿਉਂਕਿ ਸ਼ਾਪਕੀਪਰ। ਇਹਨੇ ਕੀ ਕੀਤਾ, ਮਗਰੋਂ ਮਸ਼ੀਨ ਲਿਜਾ ਕੇ ਤੇ ਉੱਥੇ ਜਾ ਕੇ ਤੇ ਚੋਰੀ ਵੱਢਣਾ ਸ਼ੁਰੂ ਕਰਤਾ। ਜਦੋਂ ਉਹਨੂੰ ਮੈਂ ਉੱਥੇ ਗਿਆ, ਮੈਂ ਮੇਰਾ- ਮੈਂ ਤੇ ਮੇਰਾ ਬ੍ਰਦਰ ਜਦੋਂ ਆਪਾਂ ਉੱਥੇ ਗਏ ਆ, ਤੁਸੀਂ ਦੇਖੋ ਅਸੀਂ ਫੁੱਲ ਫਲੈਜ ਡਰੈਸ ਦੇ ਵਿੱਚ ਆ, ਮੈਂ ਕੁੜਤਾ ਪਜਾਮਾ ਪਾਇਆ, ਵਧੀਆ ਡਰੈਸ ਪਾਈ ਹੋਈ ਆ। ਅਸੀਂ ਉੱਥੇ ਪਹੁੰਚੇ ਤੇ ਝੋਨਾ ਵਢਾ ਰਿਹਾ ਸੀ। ਇਹਦੇ ਕੋਲ ਟਰਾਲੀ ਸੀ। ਇਹ ਕਹਿੰਦਾ ਸੀ ਟਰਾਲੀ ਦੇ ਵਿੱਚ ਝੋਨਾ ਪਾਓ, ਠੀਕ ਹੈ ਜੀ। ਮੈਂ ਕਹਿੰਦਾ ਸੀ ਵੀ ਮੈਂ ਟਰਾਲੀ 'ਚ ਨਹੀਂ ਪਾਣਾ, ਨਾ ਤੇ ਤੂੰ ਲਿਜਾ ਤੇ ਨਾ ਮੈਂ ਲਿਜਾਵਾਂ। ਝੋਨਾ ਜਿਹੜਾ ਸਾਡਾ ਉਹ ਭਾਵੇਂ ਬੇਸ਼ੱਕ ਭੁੰਜੇ ਢੇਰੀ ਲਾ ਲਓ, ਉਹਦਾ ਫੈਸਲਾ ਜੋ ਹੋਏਗਾ ਬਾਅਦ ਚ ਹੋਏਗਾ। ਇਹਦੇ ਪ੍ਰਤੀ ਇਨਕੁਆਇਰੀ ਵੀ ਚੱਲਦੀ ਹੈ। ਦੇਖੋ, ਫਿਰ ਇਹਨਾਂ ਨੇ ਇੱਕ ਮੇਰੇ ਤੇ ਕੰਟੈਂਪਟ ਪਾਈ ਹੋਈ ਆ, ਉਹਦੇ ਵਿੱਚ ਇਹਨਾਂ ਨੇ ਇਨਵੋਲਵ ਕੀਤਾ ਡੀਐਸਪੀ ਸਾਹਿਬ ਨੂੰ, ਰਾਜਵੀਰ ਸਿੰਘ ਸਿੰਘ ਨੂੰ, ਐਸਐਚਓ ਕਾਹਨੂੰਵਾਨ ਨੂੰ, ਫਿਰ ਤਹਿਸੀਲਦਾਰ ਕਾਹਨੂੰਵਾਨ ਨੂੰ, ਲੰਬੜਦਾਰਾਂ ਨੂੰ, ਫਿਰ ਮੈਨੂੰ ਖਰੀਦਣ ਵਾਲੇ ਨੂੰ, ਜਿਨ੍ਹਾਂ ਨੇ ਵੇਚਿਆ ਉਹਨਾਂ ਨੂੰ, ਠੀਕ ਹੈ ਜੀ। ਉਹਦਾ ਜਿਹੜਾ ਮਸਲਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੁਣ। ਉਹਦੀ ਅਠਾਰਾਂ ਇਹ ਅਠਾਰਾਂ ਫਰਵਰੀ ਉਹਦੀ ਕੇਸ ਦੀ ਜਿਹੜੀ ਤਾਰੀਖ ਆ ਉਹ ਚੱਲ ਰਹੀ ਹੈ। ਉਹਦੇ ਵਿੱਚ ਇਹਨਾਂ ਨੇ ਮੈਨੂੰ ਐਲੀਗੇਟ ਕੀਤਾ ਵੀ ਮੈਂ ਜਿਹੜੀਆਂ ਰਜਿਸਟਰੀ ਕਰਾਈ ਆ ਉਹ ਇੱਕ ਸਟੇਟਸ ਕੋ ਦੇ ਦੌਰਾਨ ਕਰਾਈ ਆ, ਨਾ ਕਿ ਜਾਲੀ ਦਸਤਾਵੇਜ਼ਾਂ ਤੇ ਕਰਾਈ ਆ। ਉਹਦੇ ਵਿੱਚ ਮੈਂ ਸਿਰਫ ਤਿੰਨ ਕਨਾ ਤਿੰਨ ਕਿੱਲਿਆਂ ਦੇ ਲਗਭਗ ਦਾ ਖਰੀਦਦਾਰ ਆ। ਉਹ ਇੱਕ ਅਲੱਗ ਮੈਟਰ ਆ। ਉਹ ਦੂਸਰੇ ਵਿਅਕਤੀ ਨੇ ਜਿਨ੍ਹਾਂ ਦਾ ਨਾਮ ਬਲਵੀਰ ਸਿੰਘ ਆ, ਉਹਨਾਂ ਨੇ ਕੀ ਇਹਨਾਂ ਨਾਲ ਕੀਤਾ ਜਾਂ ਕਿੱਦਾਂ, ਉਹਨਾਂ ਨੂੰ ਮੈਂ ਮੇਰਾ ਉਹਨਾਂ ਨਾਲ ਕੋਈ ਸੰਬੰਧ ਨਹੀਂ ਉਸ ਕੇਸ ਨਾਲ। ਮੇਰੀ ਮੰਗ ਸਰ, ਮੇਰੇ ਵੱਲੋਂ ਮੇਰੀ ਜਿਹੜੀ ਆ ਜੈਨੂਅਨ ਇਨਕੁਆਇਰੀ ਕੀਤੀ ਜਾਏ ਤੇ ਮੈਨੂੰ ਇਨਸਾਫ ਦਿਲਾਇਆ ਜਾਏ। ਮੇਰੀ ਜਿਹੜੀ ਮੌਜੂਦਾ ਅ, ਪੈਲੀ ਆ, ਉਹਦੇ ਵਿੱਚ ਮੈਂ ਹੁਣ ਵੀ ਕਣਕ ਬੀਜੀ ਹੋਈ ਆ। ਮੇਰੇ ਕੋਲ ਸਪਰੇਅ ਕਰਨ ਦੀਆਂ ਵੀਡੀਓ ਆ, ਮੇਰੇ ਕੋਲ ਉਹਦੇ ਵਿੱਚ ਖਾਨ ਪਾ ਖਾਦ ਪਾਉਣ ਦੀਆਂ ਵੀਡੀਓ ਹੈਗੀਆਂ, ਠੀਕ ਹੈ ਜੀ। ਤਿੰਨ ਜੀ ਸਰ, ਮੈਨੂੰ ਇਨਸਾਫ ਮੈਨੂੰ ਚਾਹੀਦਾ ਹੈ।
ਇਨਸਾਫ ਚਾਹੀਦਾ ਤੁਹਾਨੂੰ?
ਇਹ ਕੋਈ ਵੀ ਇਹ ਵਿਅਕਤੀ ਆਪਣੇ ਕੋਈ ਡਾਕੂਮੈਂਟ ਪੇਸ਼ ਕਰੇ ਵੀ ਇਹਦੇ ਕੋਲ ਰਜਿਸਟਰੀ ਹੈ ਇਸ ਚੀਜ਼ ਦੀ, ਜਾਂ ਇਹ ਆਪਣਾ ਡਾਕੂਮੈਂਟ ਪੇਸ਼ ਕਰੇ ਨਾ, ਇਹ ਕਹਿੰਦਾ ਨਾ ਵੀ ਮੈਂ ਜਾਲੀ ਰਜਿਸਟਰੀ ਕਰਾਈ, ਇਹ ਦੱਸੇ ਵੀ ਤੇਰੇ ਕੋਲ ਕਿੱਥੇ ਹੈ ਰਜਿਸਟਰੀ, ਤੇਰੀ ਰਜਿਸਟਰੀ ਤੋਂ ਮੈਂ ਰਜਿਸਟਰੀ ਕਰਾਈ ਆ ਤੇ ਤੂੰ ਆਪਣਾ ਮਾਲਕੀ ਖਾਨੇ ਵਿੱਚ ਜਾਂ ਅਹ, ਜੀ ਬਿਲਕੁਲ ਹੋਣੀ ਚਾਹੀਦੀ ਹੈ ਸਰ।
ਇਹ ਕਿਹੜੀ ਗੱਲ?
ਜਦੋਂ ਇਸ ਸਾਰੇ ਮਾਮਲੇ ਬਾਰੇ ਨਾਇਬ ਤਹਿਸੀਲਦਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਦਵਿੰਦਰ ਸਿੰਘ ਦੀ ਕੰਪਲੇਂਟ ਡਿਪਟੀ ਕਮਿਸ਼ਨਰ ਸਾਹਿਬ ਕੋਲ ਗਈ ਸੀ, ਜੋ ਐਸਡੀਐਮ ਸਾਹਿਬ ਤੋਂ ਮਾਰਕ ਹੋ ਕੇ ਸਾਡੇ ਕੋਲ ਪਹੁੰਚੀ ਹੈ, ਜੋ ਕਿ ਪਰਿਵਾਰ ਵੱਲੋਂ ਦੋਸ਼ ਲਗਾਇਆ ਗਿਆ ਹੈ ਕਿ ਰਜਿਸਟਰੀ ਡੁਪਲੀਕੇਟ ਹੈ। ਅਸੀਂ ਉਸ ਸਬੰਧੀ ਇਨਕੁਆਇਰੀ ਕਰ ਰਹੇ ਹਾਂ। ਇਹ ਰਜਿਸਟਰੀ ਮੇਰੇ ਤੋਂ ਪਹਿਲਾਂ ਆਏ ਨਾਇਬ ਤਹਿਸੀਲਦਾਰ ਕੁਲਵਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਅਸੀਂ ਉਹਨਾਂ ਦੇ ਬਿਆਨ ਲਏ ਹਨ ਤੇ ਉਹਨਾਂ ਦਾ ਕਹਿਣਾ ਸੀ ਕਿ ਇਹ ਰਜਿਸਟਰੀ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੇ ਅਨੁਸਾਰ ਹੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਦਾ ਕੋਰਟ ਵਿੱਚ ਕੇਸ ਚੱਲ ਰਿਹਾ ਹੈ ਤੇ ਅਸੀਂ ਇਸ ਦੀ ਇਨਕੁਆਇਰੀ ਕਰਕੇ ਕੋਰਟ ਨੂੰ ਭੇਜ ਦਿੱਤੀ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸੁਖਵਿੰਦਰ ਸਿੰਘ, ਨਾਇਬ ਤਹਿਸੀਲਦਾਰ ਕਾਹਨੂੰਵਾਨ ਸਬ ਸੀ। ਦਵਿੰਦਰ ਸਿੰਘ ਦੀ ਜਿਹੜੀ ਇੱਕ ਕੰਪਲੇਂਟ ਗਈ ਸੀ ਐਫ ਸੀ ਸਾਹਿਬ ਨੂੰ, ਉਹ ਡੀਸੀ ਸਾਹਿਬ ਰਾਹੀਂ ਸਾਡੇ ਕੋਲ ਆਈ ਸੀ। ਉਹਦੇ ਵਿੱਚ ਆਪਾਂ ਇੱਕ ਰਿਪੋਰਟ ਇਹ ਭੇਜੀ ਕਿ ਉਹ ਰਜਿਸਟਰੀ ਜਿਹੜੀ ਇਹ ਕਹਿੰਦੇ ਨੇ, ਜਿਹਦਾ ਇਲਜ਼ਾਮ ਲਾਉਂਦੇ ਨੇ ਕਿ ਰਜਿਸਟਰੀ ਗਲਤ ਹੋਈ ਹੈ, ਉਸ ਰਜਿਸਟਰੀ ਦੇ ਸੰਬੰਧ ਵਿੱਚ ਆਪਾਂ ਇੱਕ ਇਨਕੁਆਇਰੀ ਰਿਕਾਰਡ ਦੀ ਕੀਤੀ ਹੈ। ਉਹਦੇ ਵਿੱਚ ਇੱਕ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਵੱਲੋਂ ਜਿਹੜੇ ਆਰਡਰ ਹੋਏ ਸੀ ਕਿ ਰਜਿਸਟਰੀ ਜਿਹੜੇ ਰਜਿਸਟਰੀ ਕਰਨ ਵਾਲੇ ਨੇ, ਉਹਨਾਂ ਦਾ ਹਾਈ ਕੋਰਟ ਦੇ ਵਿੱਚ ਕੇਸ ਨਾਲ ਕੋਈ ਸੰਬੰਧ ਨਹੀਂ, ਇਹ ਰਜਿਸਟਰੀ ਕਰ ਦਿੱਤੀ ਜਾਵੇ। ਮੇਰੇ ਤੋਂ ਪਹਿਲੇ ਜਿਹੜੇ ਇੱਥੇ ਨਾਇਬ ਤਹਿਸੀਲਦਾਰ ਸ੍ਰੀ ਕੁਲਵਿੰਦਰ ਸਿੰਘ ਸੀ, ਉਹਨਾਂ ਨੇ ਰਜਿਸਟਰੀਆਂ ਕੀਤੀਆਂ ਨੇ। ਉਹ ਰਜਿਸਟਰੀਆਂ ਉਹਨਾਂ ਦੇ ਬਿਆਨ ਲਏ ਨੇ ਆਪਾਂ। ਉਹ ਕਹਿੰਦੇ ਨੇ ਕਿ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਨਾਲ, ਆਰਡਰ ਨਾਲ ਹੀ ਉਹ ਰਜਿਸਟਰੀ ਕੀਤੀ ਹੈ। ਬਸ ਉਹ ਅਸੀਂ ਰਿਪੋਰਟ ਬਣਾ ਕੇ ਭੇਜ ਦਿੱਤੀ ਸੀ।
ਤੇ ਕਿੰਨੇ ਕਿੰਨੀ ਪੈਲੀ ਕਿੰਨੀ ਸੀ ਤੇ ਔਰ ਕਿਹੜਾ ਕਿਹੜਾ ਨਾਂ ਸੀ?
ਨਹੀਂ, ਮੈਨੂੰ ਐਗਜ਼ੈਕਟ ਨਹੀਂ ਪਤਾ ਉਹ ਕਿੰਨੀ ਪੈਲੀ ਸੀ। ਹਾਂ, ਜਿੰਨੀ ਵੀ ਹੋਏਗੀ ਉਹ ਉਹ
ਨਾਂ ਕੀ ਸੀ ਉਹਨਾਂ ਦੇ ਜਿਨ੍ਹਾਂ ਨੇ ਸ਼ਿਕਾਇਤ ਕਰਤਾ ਤਾ ਤੇ ਔਰ ਜਿਹੜੇ ਪਾਰਟੀ?
ਮੇਰਾ ਖਿਆਲ ਹੈ ਕਿ ਬਲਵੀਰ ਸਿੰਘ ਦਾ ਕੋਈ, ਬਲਵੀਰ ਸਿੰਘ ਦੇ ਪਰਿਵਾਰ ਤੋਂ ਕੋਈ।
ਤੇ ਤੁਸੀਂ ਕੀ ਰਿਪੋਰਟ ਹੁਣ ਤੱਕ ਬਣਾਈ ਹੈ?
ਮੈਂ ਰਿਪੋਰਟ ਉਹਨਾਂ ਦੇ ਬਿਆਨ ਲੈ ਕੇ ਜੋ ਪੁੱਛਿਆ ਗਿਆ ਸੀ ਕਿ ਰਜਿਸਟਰੀਆਂ ਜਿਹੜੀਆਂ ਨੇ ਕਿਉਂ ਹੋਈਆਂ ਨੇ, ਜਦ ਕਿ ਇਹਦਾ ਕੋਰਟ ਕੋਰਟ 'ਚ ਕੇਸ ਚੱਲਦਾ ਹੈ, ਉਹਦੇ ਵਿੱਚ ਉਹ ਦੇ- ਅਹ ਬਿਆਨ ਲਏ ਸੀ। ਉਹਨਾਂ ਨੇ ਕਿਹਾ ਕਿ ਨਾਲ ਮੇਰੇ ਅਹ, ਇੱਥੇ ਬਹੀ ਦੇ ਵਿੱਚ ਲੱਗੀ ਵੀ ਹੋਈ ਹੈ ਕਿ ਡੀ ਸਾਹਿਬ ਦੇ ਆਰਡਰਾਂ ਨਾਲ ਉਹ ਰਜਿਸਟਰੀਆਂ ਕਰ ਦਿੱਤੀਆਂ ਜਾਣ। ਉਹ ਕੀਤੀਆਂ ਤਾਂ ਉਹਦੀ ਰਿਪੋਰਟ ਬਣਾ ਕੇ ਭੇਜ ਦਿੱਤੀ।
ਔਰ ਕਾਨੂੰ- ਕਾਨੂੰਨੀ ਕਾਰਵਾਈ ਇਹਨਾਂ ਤੇ ਕੋਈ ਪਾਰਟੀ ਕੋਈ?
ਜੇ ਜੇ ਕੋਈ ਇਹਨਾਂ ਦੀ ਫਰਦਰ ਕੋਈ ਇਹਨਾਂ ਨੂੰ ਕੋਈ ਹੈ ਵੀ ਉਹ ਰਜਿਸਟਰੀਆਂ ਗਲਤ ਬੰਦਿਆਂ ਨੇ ਕੀਤੀਆਂ ਜਾਂ ਉਹ ਤਾਂ ਇਨਕੁਆਇਰੀ ਦਾ ਵਿਸ਼ਾ ਹੈ, ਉਹ ਤਾਂ ਹੋ ਜਾਏਗਾ।